Hello students, welcome to another video. ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ tenth class ਦਾ ਪੰਜਾਬ ਬੋਰਡ ਸਿੱਖਿਆ ਦਾ ਜਿਹੜਾ ਇੰਗਲਿਸ਼ ਦਾ ਪੇਪਰ। ਸਾਰੀਆਂ ਵੀਡੀਓਜ਼ ਮੈਂ ਬਣਾਵਾਂਗੀ ਸਾਰੇ ਪੇਪਰਾਂ ਦੀਆਂ। ਪਿਛਲੀ ਜਿਹੜੀ ਵੀਡੀਓ ਸੀ ਪੰਜਾਬੀ ਇਹ ਪੇਪਰ ਦੀ ਬਣਾਈ ਸੀ, ਮੋਸਟਲੀ ਕੁਐਸਚਨ ਉਹਦੇ ਚੋਂ ਸ਼ੋਰਟ, ਬਹੁਤ ਸਾਰੇ ਕੁਐਸਚਨ ਉਹ 'ਚੋਂ ਰਿਪੀਟ ਹੋਏ, ਜਿਹੜੇ ਮੈਂ ਦੱਸੇ ਸੀ ਉਹੀ ਆਏ। ਇਹ ਵੀ ਮੈਂ ਮੋਸਟ ਇੰਪੋਰਟੈਂਟ ਦੱਸਾਂਗੀ। ਪੂਰਾ ਪੇਪਰ ਨਾਲ ਨਾਲ ਸੋਲਵ ਕਰਾਂਗੀ। ਸਾਰਾ ਪੇਪਰ ਮੈਂ ਲਿਖਿਆ ਹੈ ਸੋਲਵ ਕਰਕੇ ਨਾਲੋਂ ਨਾਲ, ਤਾਂ ਜੋ ਤੁਹਾਨੂੰ ਕੋਈ ਦਿੱਕਤ ਨਾ ਆਏ। ਤੁਸੀਂ ਕਾਪੀ ਪੈਨ ਲੈ ਲੈਣਾ ਹੈ ਤੇ ਨਾਲੋਂ ਨਾਲ ਲਿਖਣਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ। ਪਹਿਲੇ ਨੰਬਰ ਤੇ ਤੁਹਾਨੂੰ ਆਏਗਾ ਜੀ ਸੈਕਸ਼ਨ ਏ, ਰੀਡਿੰਗ ਸਕਿੱਲਸ। ਠੀਕ ਹੈ, ਇਸ ਵਿੱਚ ਤੁਸੀਂ ਇਹ ਪੈਰੇ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਪੜ੍ਹਨਾ ਹੈ ਤੇ ਇਹਦੇ ਆਨਸਰ ਲਿਖਣੇ ਨੇ, ਪਰ ਮੈਂ ਤੁਹਾਨੂੰ ਆਨਸਰ ਨਾਲ ਨਾਲ ਦਿਖਾਏ ਨੇ ਤਾਂ ਜੋ ਤੁਹਾਨੂੰ ਕੋਈ ਦਿੱਕਤ ਨਾ ਆਵੇ ਤੇ ਤੁਸੀਂ ਪੈਰੇ ਨੂੰ ਚੰਗੀ ਤਰ੍ਹਾਂ ਰੀਡ ਕਰ ਲੈਣਾ ਹੈ। ਪੰਜ ਮਾਰਕਸ ਦਾ ਆਵੇਗਾ ਇਹ। ਸਪੋਰਟਸਮੈਨਸ਼ਿਪ ਤੇ ਹੈਗਾ ਹੈ ਪੈਰਾ ਜੀ, ਮੋਸਟ ਇੰਪੋਰਟੈਂਟ ਹੈ। ਤੇ ਕੀ what is sportsmanship? Sportsmanship ਕੀ ਹੁੰਦੀ ਹੈ? ਕਹਿੰਦੇ when a competitor, viewer and player express good behaviour, ਇਹਨੂੰ ਕੀ ਅਸੀਂ ਬੋਲਦੇ ਹਾਂ? Sportsmanship. Sportsmanship is crucial for, ਕਿਸ ਲਈ ਜ਼ਰੂਰੀ ਹੁੰਦੀ ਹੈ? ਕਰੂਸ਼ੀਅਲ ਫੋਰ ਕਿਹਦੇ ਲਈ? Young players. What is are the good qualities of good player? ਕੀ ਹੁੰਦੀਆਂ? Show respect, have positive attitude, be sportive, all of the above. ਕੀ ਆ ਜਾਏਗਾ ਇਹਦਾ ਆਨਸਰ ਜੀ? All of the above. ਨਾਲੋਂ ਨਾਲ ਮੈਂ ਸੋਲਵ ਕੀਤੇ ਨੇ ਤਾਂ ਜੋ ਤੁਹਾਨੂੰ ਕੋਈ ਪ੍ਰੋਬਲਮ ਨਾ ਫੇਸ ਕਰਨੀ ਪਏ। What should not be done with your teammates? Misbehave with them. ਉਹਨਾਂ ਨਾਲ ਮਿਸਬਿਹੇਵ ਨਹੀਂ ਕੀਤਾ ਜਾਣਾ ਚਾਹੀਦਾ। Bad sportsmanship results in negative atmosphere. Look at the following poster and answer the questions that follow. ਠੀਕ ਹੈ, ਬੈਡ ਸਪੋਰਟਸਮੈਨਸ਼ਿਪ ਰਿਜ਼ਲਟਸ ਕੀ ਹੁੰਦਾ ਹੈ? ਕਹਿੰਦੇ ਨੈਗੇਟਿਵ ਐਟਮੋਸਫੇਅਰ। ਸੈਕਿੰਡ ਨੰਬਰ ਤੇ ਤੁਸੀਂ ਇਹ ਪੋਸਟਰ ਨੂੰ ਦੇਖਣਾ ਹੈ ਤੇ ਆਨਸਰ ਦੇਣੀ ਹੈ ਜੀ, ਕੁਐਸਚਨ ਆਨਸਰ। ਇਹਨੂੰ ਦੇਖ ਕੇ ਤੁਸੀਂ ਧਿਆਨ ਨਾਲ, ਪੰਜ ਮਾਰਕਸ ਦਾ ਆਵੇਗਾ ਇਹ। ਠੀਕ ਹੈ ਜੀ, ਕੀ ਆ ਜਾਏਗਾ ਜੀ ਇਹਦਾ ਆਨਸਰ? ਚਲੋ ਦੇਖਦੇ ਹਾਂ। ਇਹਨੂੰ ਤੁਸੀਂ ਚੰਗੀ ਤਰ੍ਹਾਂ ਰੀਡ ਕਰਨਾ ਹੈ, ਸੌਰੀ, ਦੇਖਣਾ ਹੈ। Look at the picture. ਤੇ ਇਹਦੇ ਅਸੀਂ ਆਨਸਰ ਹੁਣ ਕੁਐਸਚਨ ਬੋਲਦੀ ਹਾਂ ਮੈਂ ਤੇ ਆਨਸਰ ਵੀ ਨਾਲੋਂ ਨਾਲ ਦਿੱਤੇ ਨੇ ਤੁਹਾਨੂੰ। ਕਿਹਦੇ ਬਾਰੇ ਹੈ? ਦੇਖੋ ਜੀ, ਚਾਈਲਡ ਲਾਈਨ ਬਾਰੇ ਹੈ। ਕਹਿੰਦੇ ਆ ਕਿ what is Child Line? Both A and C. It is a national service it service It is an international service. ਦੋਵੇਂ ਇਹਦੇ ਰਾਈਟ ਆਨਸਰ ਨੇ। ਠੀਕ ਹੈ ਜੀ। What is the main purpose of children child sorry Child Line? Ki purpose ਹੈ ਜੀ ਇਹਦਾ? Caring and protecting the needy children. Care care ਤੇ ਨੀਡੀ ਚਿਲਡਰਨ ਜਿਹੜੇ ਨੇ ਉਹਨਾਂ ਨੂੰ ਪ੍ਰੋਟੈਕਟ ਕਰਨਾ। ਠੀਕ ਹੈ, ਨੈਕਸਟ ਹੈਗਾ ਜੀ, when is the child helpline accessible? ਕਹਿੰਦੇ ਆਲਵੇਜ਼। ਠੀਕ ਹੈ। How much time is taken by Child Line team to reach the concerned? One hour.
ਟਾਈਮ ਲੱਗਦਾ ਹੈ। Which word is the which word in the poster is an antonym to neglect? ਕੀ ਹੈ ਨੈਗਲੈਕਟ ਦਾ ਐਂਟੋਨੀਅਮ? ਸ਼ੈਲਟਰ। ਨੈਕਸਟ ਤੁਹਾਨੂੰ ਬੀ ਸੈਕਸ਼ਨ 'ਚ ਕੀ ਆਏਗਾ? ਆਬਜੈਕਟਿਵ ਟਾਈਪ ਕੁਐਸਚਨਸ ਆਉਣਗੇ ਤੁਹਾਨੂੰ ਬੀ ਸੈਕਸ਼ਨ 'ਚ। Answer the following questions, eight marks ਦੇ ਆਉਣਗੇ ਬੀ ਸੈਕਸ਼ਨ 'ਚ। ਤੇ ਤੁਸੀਂ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਹੋਰ ਵੀ ਜਿੰਨੇ ਪੇਪਰ ਹੋਣੇ, ਮੈਂ ਸਾਰਿਆਂ ਦੀਆਂ ਵੀਡੀਓਜ਼ ਲੈ ਕੇ ਆਵਾਂਗੀ। ਮੋਸਟ ਇੰਪੋਰਟੈਂਟ ਉਹ 'ਚ ਕਵਰ ਕਰਾਂਗੇ ਅਸੀਂ। ਇਸੇ ਤਰ੍ਹਾਂ ਤੁਹਾਨੂੰ ਸੋਲਵ ਕਰਕੇ ਦਿਖਾਵਾਂਗੀ paper. Answer the following questions. The poor seamstress was given the dash by the swallow. Ruby. Next ਹੈ, A happy man envies none, all, sometimes, none, always. ਕੀ ਆਏਗਾ ਦੀ ਇਹਦਾ ਆਨਸਰ? ਨਨ। ਇਹ ਤੁਹਾਡੀ ਬੁੱਕ ਦੇ ਜਿਹੜੇ ਚੈਪਟਰ ਆ, ਉਹਨਾਂ ਦੇ ਕੁਐਸਚਨ ਆਨਸਰ ਨੇ ਸਾਰੇ objective type. God God wants God went to gods went to Lord Vishnu in desperation. True. Who is the author of Homecoming? Rabindranath Tagore. Who was Miss Lotta Lotass? ਕੌਣ ਸੀ ਉਹ? An actress. What was the author profession before losing his eyesight? ਉਹ ਕੌਣ ਸੀ ਜੀ? ਐਕਟਰੈਸ ਸੀ। Who what was the author profession before losing his eyesight? The author was painter. Pakhom lent some money to his brother in law. ਤੇ ਇਹਦਾ ਕੀ ਆ ਜਾਏਗਾ? False. Smith Smith sent Holmes an infected spring in an ivory box. ਇਹ ਆ ਜਾਏਗਾ ਇਹਦਾ ਆਨਸਰ ਸੀ ਆ ਜਾਏਗਾ। ਇਹ ਸਾਰੇ ਤੁਹਾਡੇ ਬੁੱਕ ਦੇ ਚੈਪਟਰਾਂ ਦੇ ਅਕੋਰਡਿੰਗ ਸੀ। ਨੈਕਸਟ ਹੈ ਤੁਹਾਨੂੰ ਸੈਕਸ਼ਨ ਸੀ ਸੀ ਚ ਆਏਗਾ ਇੰਗਲਿਸ਼ ਟੈਕਸਟ ਬੁੱਕ ਦੇ question answer. Why was the match girl crying? ਇਹ 'ਚ ਤੁਸੀਂ ਥ੍ਰੀ ਦੇ ਆਨਸਰ ਦੇਣੇ ਆ, ਠੀਕ ਹੈ ਜੀ। The match girl match matches the match matches girl matches, sorry, a matches girl crying. The matches girl matches had fallen into the gutter. They were all spoiled. That was why she was crying. Sorry, matches ਹੈ, ਗਲਤ ਬੋਲਤਾ ਜਲਦੀ ਜਲਦੀ ਚ। How was Phatik received by his aunt? The aunt was not at all pleased. She thought of Phatik was an unnecessary addition to her family. Next ਹੈ, What are the consequence of war? ਜਿਹੜੇ ਜਿਹੜੇ ਚੈਪਟਰਾਂ ਚੋਂ ਲਿਆ, ਉਹਨਾਂ ਮੈਂ ਸਾਹਮਣੇ ਲਿਖਿਆ ਵੀ ਹੈ। Where is science taken us, ਉਸ ਚੈਪਟਰ ਚੋਂ ਹੈ। War causes death and destruction. Selfish traders hoard all food and people have to starve. How can you distinguish between planets and stars? Stars twinkle while planets do not. This is the real way to ਇਹਨਾਂ 'ਚ ਇਹ ਰੀਅਲ ਵੇ ਹੈ ਡਿਫਰੈਂਸ ਕਰਨ ਦੀ between planets and stars. Why was Della crying? Della wanted to buy a Christmas gift for Jim, but she did not have money for it. So she was crying. ਇਸ ਲਈ ਉਹ ਰੋ ਰਹੀ ਸੀ।
Answer any one of the following questions in about forty fifty words each. Write in brief the message given by Mister Kangwa. Mister Kangwa said that we must have faith in God. We must have faith that God is always with us and cares for us. God ਜਿਹੜਾ ਹਮੇਸ਼ਾ ਸਾਡੇ ਨਾਲ ਹੈ, ਕੇਅਰ ਕਰਦਾ ਹੈ। Such faith can give us real peace of mind. ਅਜਿਹਾ ਜਿਹੜਾ ਫੇਥ ਹੈ, ਸਾਨੂੰ ਵਿਸ਼ਵਾਸ ਹੈ, ਪੀਸ ਆਫ ਮਾਈਂਡ ਦਿੰਦਾ ਹੈ, ਰੀਅਲ ਫਰੀਡਮ ਫਰੋਮ ਫੀਅਰ, ਅਤੇ ਡਰ ਤੋਂ ਵੀ ਸਾਨੂੰ ਮੁਕਤੀ ਦਿੰਦਾ ਹੈ। Nobody can destroy such peace. ਕੋਈ ਵੀ ਇੱਦਾਂ ਦਾ ਜਿਹੜਾ ਸਾਡੀ ਸ਼ਾਂਤੀ ਉਸ ਨੂੰ ਖਤਮ ਨਹੀਂ ਕਰ ਸਕਦਾ। ਨੈਕਸਟ ਹੈਗਾ ਜੀ ਸਾਡਾ, Liberty is not a personal affair only but is a social contract. Explain. ਕਹਿੰਦੇ ਕਿੱਦਾਂ ਐਕਸਪਲੇਨ ਕਰੋਗੇ ਤੁਸੀਂ? Liberty is not a personal affair, it is a social contract. Unrestrained personal liberty can lead to choice only, chaos only. Only person personal our personal liberty should not intrude into the liberty of others. It should not become a means ਕਿ ਜਿਹੜੀ ਪ੍ਰੋਬਲਮ ਨਹੀਂ ਬਣਨੀ ਚਾਹੀਦੀ ਸਾਡੀ ਲਿਬਰਟੀ, ਸਾਡੀ ਜਿਹੜੀ ਸੁਤੰਤਰਤਾ, ਉਹ ਕਿਸੇ ਦੀ ਸੁਤੰਤਰਤਾ ਵਿੱਚ ਅੜਚਨ ਨਹੀਂ ਬਣਨੀ ਚਾਹੀਦੀ। ਨੈਕਸਟ ਹੈਗਾ ਜੀ English main course book poetry. Answer any one of the following question. Name the poem. ਪੈਰਾ ਦਿੱਤਾ ਹੈ, ਕਹਿੰਦੇ ਕਿਹੜੀ ਪੋਇਮ ਦਾ ਹੈ। Name the poem, sorry, poem ਦੀਆਂ ਲਾਈਨਸ ਦਿੱਤੀਆਂ। Name the poem and poet. The name of the poem, Character of Happy Man, and poet is poet is Sir Henry Wotton. What is the armor of Happy Man? The armor of Happy Man is his honest thought thoughts. What is the utmost skill of Happy Man? The utmost skill is simple truth. Answer any one of the following question. ਕਹਿੰਦੇ write a note on central idea of poem A Ballad of Sir Pratap Singh. This poem brings out the folly of the caste system. All men are equal in the eyes of God. No one is high or low by caste. Humanity is the only true caste. A caste that divides man from man cannot be called a true caste. Next ਹੈਗਾ, what lesson do you learn from the poem Where the Mind is Without Fear? The poet prays to God to turn his country into heaven of freedom. He prays that his countrymen should give up all the uh, sorry all that is evil. They should not be narrow minded. Only then can his country gain freedom in the real sense. ਕਹਿੰਦੇ ਇਹਦਾ ਸੈਂਟ ਸੌਰੀ ਕੀ ਸਿੱਖਣ ਨੂੰ ਮਿਲਦਾ ਸਾਨੂੰ? ਕਹਿੰਦੇ ਕਿ ਜਿਹੜਾ ਪੋਇਟ ਹੈ ਪ੍ਰੇਅਰ ਕਰ ਰਿਹਾ ਹੈ ਕਿ ਉਹਦੀ ਕੰਟਰੀ ਜਿਹੜੀ ਹੈਵਨ ਬਣ ਜੇ। He prays that his countryman should, ਉਹਦੀ ਕੰਟਰੀਮੈਨ ਜਿਹੜੇ ਆ ਸਾਰੀ ਬੁਰਾਈਆਂ, ਈਵਲ ਮੀਨਸ ਬੁਰਾਈਆਂ ਛੱਡ ਦੇਣ। ਠੀਕ ਹੈ ਜੀ, ਇਸ ਤਰ੍ਹਾਂ ਯਾਦ ਕਰ ਲੈਣਾ। ਇੰਗਲਿਸ਼ ਲਿਟਰੇਚਰ ਸਪਲੀਮੈਂਟਰੀ ਰੀਡਰ, ਇਸ 'ਚੋਂ ਤਿੰਨ ਕੁਐਸਚਨ ਆਉਣਗੇ। ਟਵੰਟੀ ਫਾਈਵ ਥਰਟੀ ਵਰਡਸ 'ਚ ਇਹਦਾ ਆਨਸਰ ਲਿਖਣਾ ਹੈ। ਤਿੰਨ ਤਿੰਨ ਨੰਬਰ ਦਾ ਹੋਏਗਾ ਸਾਰਾ। What is the moral of the story? How much land does man need? ਠੀਕ ਹੈ, ਇਹਦਾ ਮੋਰਲ ਲਿਖਣਾ ਹੈ। Man physical needs on the earth are not many, yet he keeps hungering for uh, for them all his life. He never feels satisfied till he's he meets his end. ਕਿ ਇਨਸਾਨ ਕਦੇ ਵੀ ਸੈਟਿਸਫਾਈਡ ਨਹੀਂ ਹੁੰਦਾ। ਉਹਦੀਆਂ ਜਿਹੜੀਆਂ ਫਿਜ਼ੀਕਲ ਨੀਡਸ ਵੈਸੇ ਬਹੁਤ ਘੱਟ ਹੁੰਦੀਆਂ, ਬਟ ਉਹ ਬਹੁਤ ਵਧਾ ਲੈਂਦਾ ਹੈ। What was the condition laid down by the lawyer? One thousand dollar ਚੋਂ ਹੈ। The lawyer asked Bobby to spend the one thousand dollars and then give an account of how he had spent it. ਕਿਸਨੇ ਕਿਸ ਤਰ੍ਹਾਂ ਖਰਚੇ। Only then the full contents of the will could be shown to him. How how did Sobia manage to get rice during the drought? Half a rupee worth ਆਏ। During the drought, Suba, Sobia would go around go around the countryside and collect as much rice as he could. He would sell it at a very high rate and earn huge profit. When did the author regain his confidence and how? Niam Niam urged the author to start his uh, start painting again. He would describe a scene and the author would paint it on canvas. ਠੀਕ ਹੈ, ਨੀਮ ਨੇ ਜਿਹੜਾ ਡਿਸਕ੍ਰਾਈਬ ਕੀਤਾ ਆਥਰ ਨੂੰ ਪੇਂਟਿੰਗ ਕਰਨਾ। Niam would praise the painting highly, thus the author regained his confidence. ਉਹਨੇ ਫਿਰ ਇਸ ਤਰ੍ਹਾਂ ਫਿਰ ਤੋਂ ਕੌਨਫੀਡੈਂਸ ਪ੍ਰਾਪਤ ਕੀਤਾ। What did so Soes do with the tin? He took the tin box to his home. He placed it on the mantelpiece. He put his coin collect- collection in it. He wanted to keep it as long as he lived. Next ਹੈਗਾ ਜੀ section D, vocabulary. Four marks the. Do as directed. Fill in the blanks with uh, suitable word. He saw a dash while passing through the forest. ਉਹਨ ਕਹਿੰਦੇ ਕਿ ਜਦੋਂ ਫੋਰੈਸਟ ਚੋਂ ਲੰਘ ਰਿਹਾ ਸੀ, ਕੀ ਦੇਖਿਆ? Bear, B E A R. Correct the given sentence. Kamal is my cousin sister. No, sister ਨਹੀਂ ਆਏਗਾ, cousin. Kamal is my cousin. Use the following idiom in your sentence. By leaps and bounds. Our school is progressing by leaps and bounds under the present principal. Leaps and bounds the meaning ਹੈ ਇੱਥੇ ਕਿ ਦਿਨ ਰਾਤ ਚੌਗਣੀ ਤਰੱਕੀ ਕਰਨਾ। ਬੋਲਦੇ ਆ ਨਾ ਪੰਜਾਬੀ 'ਚ ਅਸੀਂ, ਦਿਨ ਰਾਤ ਚੌਗਣੀ ਤਰੱਕੀ ਕਰ ਰਿਹਾ ਕਹਿੰਦੇ ਸਾਡਾ school. Give one word for the following. Life story of a person written by himself. ਕੀ ਬੋਲਦੇ ਇਹਨੂੰ? ਆਟੋਬਾਇਓਗ੍ਰਾਫੀ। ਨੈਕਸਟ ਹੈਗਾ section E, grammar and composition.
Our earth belong to the family of the. Translate the English to Punjabi. ਠੀਕ ਹੈ, ਇਹਦੀ ਇੰਗਲਿਸ਼ ਦੀ ਤੁਸੀਂ ਪੰਜਾਬੀ ਬਣਾਉਣੀ ਹੈ। ਸਾਡੀ ਧਰਤੀ ਸੌਰ ਮੰਡਲ ਨਾਲ ਸੰਬੰਧ ਰੱਖਦੀ ਹੈ। What is science really after? ਵਿਗਿਆਨ ਅਸਲ ਵਿੱਚ ਕੀ ਪ੍ਰਾਪਤ ਕਰਨਾ ਚਾਹੁੰਦਾ ਹੈ? We have got liberty now. ਹੁਣ ਸਾਨੂੰ ਆਜ਼ਾਦੀ ਮਿਲ ਚੁੱਕੀ ਹੈ। ਪੰਜਾਬੀ ਬਣਾਉਣੀ ਜਾਂ ਫਿਰ ਹਿੰਦੀ? अब हमें आज़ादी मिल चुकी है। ਠੀਕ ਹੈ, ਲਿਖਤਾ ਹੈ ਜਿਵੇਂ ਸਾਡਾ ਤੁਹਾਡੇ ਸਾਹਮਣੇ sentence. Vishambar brought in a doctor. Vishambar ਇੱਕ ਡਾਕਟਰ ਨੂੰ ਅੰਦਰ ਲੈ ਆਇਆ। The entire universe is one family. ਪੂਰਾ ਬ੍ਰਹਮੰਡ ਇੱਕ ਪਰਿਵਾਰ ਹੈ। ਹਿੰਦੀ ਵੀ ਦੱਸੀ ਹੈ ਮੈਂ ਨਾਲ ਨਾਲ, ਹਿੰਦੀ 'ਚ ਵੀ ਲਿਖੇ ਨੇ। ਕਿੰਨੇ ਸੋਹਣੇ ਦਿਨ ਹਨ, कितने सुंदर दिन है। ਇਹਦੀ ਇੰਗਲਿਸ਼ ਬਣਾਉਣੀ ਹੈ, How pleasant the days are. Three ਕਰਨੇ ਆ, ਠੀਕ ਹੈ। ਕੋਈ ਮੈਂ ਪੱਤਰ ਲਿਖ ਰਿਹਾ ਹਾਂ, I am writing a letter. ਠੀਕ ਹੈ, ਇਹਨੂੰ ਤੁਸੀਂ ਸਕਰੀਨਸ਼ਾਟ ਲੈ ਲਓ, ਲਿਖੇ ਨੇ ਮੈਂ ਸਾਰੇ। ਨੈਕਸਟ ਹੈਗਾ do as directed, fill in the blanks. Determine ਭਰਨਾ ਹੈ। Delhi is the capital of India. Preposition ਭਰਨੀ ਹੈ। Cricket is game known for his wonderful glories. ਇਹ 'ਚ ਜੀ ਤੁਸੀਂ ਮਾਡਲ ਭਰਨਾ ਹੈ। None can question the ways of God. Wordsworth was a famous poet who wrote poems on the beautiful objects of nature. ਇਹ 'ਚ ਕੰਜੰਕਸ਼ਨ ਭਰਨੀ ਸੀ ਅਸੀਂ, ਹੂ ਆਣਾ ਇੱਥੇ। ਨੈਕਸਟ ਹੈਗਾ complete the following sentence using the non infinitive from the verb given in the bracket. My friend has a dash doll, dancing doll. Pick out the subordinate clause and name it. Look before you leap. Adverb clause ਹੈ। Change the voice. Give me a glass of water. I order the servant to give me a glass of water. Ordered the servant to give me the glass of water. I ordered. Okay, change the narration. The son said to his brother, father, where were you born? The son asked his father where he had been born. ਇਹ ਅਸੀਂ ਟੈਂਸ ਚੇਂਜ ਕਰਨਾ ਹੈ। She did not get go to the hospital. Did not. She has not gone to the hospital. Present perfect ਚ ਚੇਂਜ ਕਰਨਾ ਸੀ। ਪੰਚੁਏਸ਼ਨ ਇਹ 'ਚ ਤੁਸੀਂ ਲਗਾਉਣੇ ਆ ਜੀ, ਸਹੀ ਸਹੀ ਜਗ੍ਹਾ ਤੇ ਕੋਮੇ ਲਗਾਉਣੇ ਆ, ਜੋ ਵੀ ਪੰਚੁਏਸ਼ਨ, ਠੀਕ ਹੈ ਜੀ। ਵੈਲ, ਇੱਥੇ ਕੀ ਆ ਜਾਏਗਾ? ਸਾਈਨ ਆਫ ਐਕਸਕਲੇਮੇਟਰੀ ਆ ਜਾਏਗਾ। No no sorry sorry simple comma. Well comma we all meet at the station tomorrow. ਦੇਖੋ ਜੀ, ਮੈਂ ਨਾਲ ਨਾਲ ਪੂਰਾ ਪੇਪਰ ਸੋਲਵ ਕੀਤਾ। ਜੇ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਸਬਸਕ੍ਰਾਈਬ my channel. ਇਹ ਤੁਸੀਂ ਧਿਆਨ ਨਾਲ ਪੜ੍ਹ ਲਓ ਜੀ। ਹੈਲਪ ਕਲੱਬ ਹੈ ਕੋਈ, Help All Club of the Navodaya Vidyalaya Kashmiri Gate 'ਤੇ ਹੈ, ਠੀਕ ਹੈ ਜੀ। ਅਰਥਕੁਇਕ ਆ ਗਿਆ ਹੈ, ਉਹਦੇ ਲਈ ਜੀ ਅਸੀਂ ਨੋਟਿਸ ਲਿਖਣਾ ਹੈ। The recent earthquake in the hilly area has caused heavy loss of money and life. The affected people are having a horrible time. They are without. ਕਿਤੇ ਅਰਥਕੁਇਕ ਹੋਇਆ, ਅਰਥਕੁਇਕ ਆ ਗਿਆ ਹੈ, ਠੀਕ ਹੈ, ਉਸ ਲਈ ਜਿਹੜੀ ਕਲੈਕਟ ਕਰਨੀ ਹੈ, ਲੋਕਾਂ ਦੀ ਹੈਲਪ ਕਰਨੀ, ਮਨੀ, Clothes, medicine, ਉਸ ਲਈ ਜਿਹੜਾ ਡੋਨੇਸ਼ਨ ਦੇ ਲਈ ਇਹ ਨੋਟਿਸ ਹੈ। ਧਿਆਨ ਨਾਲ ਪੜ੍ਹ ਲਓ, ਬਹੁਤ ਹੀ ਸੌਖਾ ਹੈ। ਸਕਰੀਨਸ਼ੋਟ ਲੈ ਲਓ, ਲਿਖ ਕੇ ਰੱਖ ਲਓ ਜਾਂ ਬੁੱਕ 'ਤੇ ਨਿਸ਼ਾਨੀ ਲਗਾ ਲਓ। ਮੋਸਟ ਇੰਪੋਰਟੈਂਟ ਹੈ। ਇਸੇ ਤਰ੍ਹਾਂ ਦਾ ਆਏਗਾ। ਕਈ ਵਾਰ ਸੁਨਾਮੀ 'ਤੇ ਆ ਜਾਂਦਾ ਹੈ, ਜਿੱਦਾਂ ਅਰਥਕੁਇਕ 'ਤੇ ਆਇਆ ਹੈ। Read the following conversation and write a message. ਉਸ ਤੋਂ ਬਾਅਦ ਤੁਹਾਨੂੰ ਮੈਸੇਜ ਆਏਗਾ। ਕਨਵਰਸੇਸ਼ਨ ਤੁਸੀਂ ਚੰਗੀ ਤਰ੍ਹਾਂ ਰੀਡ ਕਰਨੀ ਹੈ, ਠੀਕ ਹੈ। ਡੇਟ ਲਿਖਣੀ ਹੈ। There was a phone call from Neha. ਕੀਰਤੀ ਨੂੰ ਦੱਸਣਾ ਹੈ। She has invited you to her birthday party on ਇੰਨੇ ਨੂੰ ਹੈ ਜੀ ਬਰਥਡੇ ਪਾਰਟੀ ਫਿਫਟੀਨ ਸਤੰਬਰ ਨੂੰ at six P M at her home, her house, Seema, ਠੀਕ ਹੈ। Develop a paragraph of not more than hundred words 'ਚ ਲਿਖਣਾ ਹੈ। ਆਊਟਲਾਈਨ ਦਿੱਤੀਆਂ ਹੈ। ਗੁੱਡ ਮੈਨਰਸ 'ਤੇ ਲਿਖਣਾ ਹੈ ਪੈਰਾਗ੍ਰਾਫ। ਦੇਖੋ ਜੀ, ਮੈਂ ਨੀਚੇ ਸਾਰਾ ਲਿਖ ਵੀ ਦਿੱਤਾ ਹੈ। Good manner oil the machine of life and keep it healthy. They are necessary in every walk of life. Screenshot ਲੈ ਲਓ, ਲਿਖ ਕੇ ਰੱਖ ਲਓ, ਮੋਸਟ ਇੰਪੋਰਟੈਂਟ ਹੈ। ਜਾਂ ਆਪਣੀ ਬੁੱਕ 'ਤੇ, ਨੋਟਬੁੱਕ 'ਤੇ ਟਿਕ ਲਗਾ ਲਓ, ਪੜ੍ਹ ਲਓ। ਡਿਸਿਪਲਿਨ, ਇਹ ਵੀ ਬਹੁਤ ਵਾਰ ਪੇਪਰ 'ਚ ਆਉਂਦਾ ਹੈ। ਇੱਕ ਹੈਗਾ ਲੇਜ਼ਰ, ਉਹ ਵੀ ਬਹੁਤ ਵਾਰ ਪੇਪਰ 'ਚ ਆਉਂਦਾ ਹੈ। ਲੇਜ਼ਰ ਮੀਨਸ ਸਾਡਾ ਵਿਹਲਾ ਟਾਈਮ, ਫਰੀ ਟਾਈਮ, ਠੀਕ ਆ। ਗੁੱਡ ਮੈਨਰ, ਡਿਸਿਪਲਿਨ, ਲੇਜ਼ਰ, ਇਹ ਮੋਸਟ ਇੰਪੋਰਟੈਂਟ ਨੇ ਸਾਰੇ। ਅੱਗੇ ਆਏਗਾ ਤੁਹਾਨੂੰ letter writing. You are Tanvi living at address ਦਿੱਤਾ ਹੈ, ਸੇਮ ਐਜ਼ it address ਲਿਖ ਲੈਣਾ ਹੈ। ਕੰਡੋਲੈਂਸ ਲੈਟਰ ਹੈ, ਕਿਸੇ ਦੇ ਤੁਹਾਡੇ ਫਰੈਂਡ ਦੀ ਮਦਰ ਦੀ ਡੈਥ ਹੋ ਗਈ ਹੈ, ਉਹਨੂੰ ਤੁਸੀਂ ਕੀ ਕਹਿੰਦੇ ਹੌਸਲਾ ਦੇਣਾ, ਉਸ ਲਈ ਲੈਟਰ ਲਿਖਿਆ ਹੈ, ਠੀਕ ਹੈ। She was quite healthy, ਕਿ ਥੋੜ੍ਹੇ ਦਿਨ ਪਹਿਲਾਂ ਮੈਂ ਉਹਨਾਂ ਨੂੰ ਮਿਲਿਆ ਸੀ, ਉਹ ਹੈਲਦੀ ਸੀ। ਮੈਨੂੰ ਬਹੁਤ ਸ਼ੌਕ ਹੋਇਆ ਕਿ ਉਹਨਾਂ ਦੀ ਡੈਥ ਹੋ ਗਈ। I never thought that her end was so near. Most important ਹੈ, ਬਹੁਤ ਵਾਰ ਪੇਪਰ 'ਚ ਆਉਂਦਾ ਹੈ। ਦੋ ਆਉਣਗੇ, ਦੋਵਾਂ 'ਚੋਂ ਕੋਈ ਇੱਕ ਕਰਨਾ ਹੈ। ਇੱਕ ਹੈਗਾ ਜੀ, ਤੁਸੀਂ ਆਪਣੀ ਹੈਲਥ ਆਫਿਸਰ ਨੂੰ ਟਾਊਨ ਦੇ ਬਾਰੇ ਜਿਹੜੀ ਕੰਪਲੇਂਟ ਲਿਖਣੀ ਹੈ। Insanitary condition of your street, ਕਿ ਤੁਹਾਡੀ ਜਿਹੜੀ ਸਟਰੀਟ ਹੈ ਉਹਦੀ ਬਹੁਤ ਹੀ ਖਰਾਬ ਹਾਲਤ ਹੈ, ਉਹਦੇ ਬਾਰੇ ਲਿਖਣਾ ਹੈ। ਅਤੇ ਜੇਕਰ ਵੀਡੀਓ ਪਸੰਦ ਆ ਰਹੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ। ਜਿੰਨੇ ਪੇਪਰ ਹੋਣਗੇ, ਮੈਥ ਦਾ, ਹਿੰਦੀ ਦਾ, ਪੰਜਾਬੀ ਬੀ ਦਾ, ਇਹ ਦੀ ਮੈਂ ਵੀਡੀਓ ਪਹਿਲਾਂ ਹੀ ਅਪਲੋਡ ਕੀਤੀ ਸੀ, ਠੀਕ ਆ, ਉਹ ਤੁਸੀਂ ਦੇਖ ਲੈਣੀ ਹੈ ਜਾ ਕੇ। ਹੁਣ ਤੁਸੀਂ ਇਹਨੂੰ ਚੰਗੀ ਤਰ੍ਹਾਂ ਰੀਡ ਕਰ ਲਓ, ਸਕਰੀਨਸ਼ੋਟ ਲੈ ਲਓ, ਉਸ ਤੋਂ ਬਾਅਦ ਇਹਨੂੰ ਲਿਖ ਕੇ ਰੱਖ ਲਓ ਜਾਂ ਫਿਰ ਆਪਣੀ ਨੋਟਬੁੱਕ ਜਾਂ ਫਿਰ ਆਪਣੀ ਬੁੱਕ 'ਤੇ ਨਿਸ਼ਾਨੀ ਲਗਾ ਲਓ। I hope ਤੁਹਾਨੂੰ ਵੀਡੀਓ ਪਸੰਦ ਆਏਗੀ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you for watching.